ਦੇਖੋ ਜੀ ਇੱਕ ਤੇ ਟ੍ਰੈਫਿਕ ਦਾ ਜਿਹੜਾ ਸਾਰਾ ਹੀ ਮੈਨੇਜ ਕੀਤਾ ਵੀ ਕਿਹ ਤਰ੍ਹਾਂ ਕੋਈ ਪਾਲਕੀ ਸਾਹਿਬ ਜਦੋਂ ਸਾਡੇ ਬਟਾਲੇਗੇ ਕਿ ਆਪਾਂ ਰਿਸੀਵ ਕਰਾਂਗੇ ਪਾਲਕੀ ਸਾਹਿਬ ਨੂੰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਉਸ ਅਕੋਰਡਿੰਗ ਸਾਰਾ ਇਹਨੂੰ ਮੈਨੇਜ ਕਰਕੇ ਆਏ ਆਂ ਔਰ ਦੇਖ ਕੇ ਆਏ ਆਂ ਜਿੱਥੇ ਜਿੱਥੇ ਕੋਈ ਕਮੀਆਂ ਨਜ਼ਰ ਆ ਰਹੀਆਂ ਉਹਨਾਂ ਕਮੀਆਂ ਨੂੰ ਦੂਰ ਕਰਾਂਗੇ ਆਪਾਂ ਕੌਣ ਕੌਣ ਆ ਰਿਹਾ ਜੀ ਜਿਸ ਤਰ੍ਹਾਂ ਪਿਛਲੀ ਵਾਰੀ ਦੋ ਮੰਤਰੀ ਆਏ ਸਨ ਤੁਸੀਂ ਆਪ ਹੀ ਈਸ਼ਵਰ ਕੌਣ ਕੌਣ ਆ ਦੇਖੋ ਜੀ ਸਾਡੇ ਵੱਲੋਂ ਤੇ ਸਦਾ ਸਾਰਿਆਂ ਨੂੰ ਹੁਣ ਜਿਹੜੇ ਵੀ ਆਉਂਦੇ ਨੇ ਉਹਨਾਂ ਦਾ ਆਪਾਂ ਵੈਲਕਮ ਕਰਦੇ ਆ ਜੀ ਐਨੂੰ ਆਖਦੇ ਆ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਕਿੱਦਾਂ ਦੀਆਂ ਤਿਆਰੀਆਂ ਪ੍ਰੋਪਰਲੀ ਤੁਸੀਂ ਦੇਖੋਗੇ ਵੀ ਇਸ ਟਾਈਮ ਪ੍ਰੋਪਰਲੀ ਤਿਆਰੀਆਂ ਚੱਲ ਰਹੀਆਂ ਸਾਡੀਆਂ ਅ ਸਰਕਾਰ ਵੱਲੋਂ ਕਿਸੇ ਕਿਸਮ ਦੀ ਢਿੱਲ ਨਹੀਂ ਹੈ ਜੀ ਹਰ ਪੱਖੋਂ ਜਿੱਥੇ ਕਿਤੇ ਪੈਸਾ ਖਰਚਣ ਦੀ ਜ਼ਰੂਰਤ ਆ ਉਥੇ ਪੈਸਾ ਖਰਚਿਆ ਜਾ ਰਿਹਾ ਜਿੱਥੇ ਵੀ ਜਿਹੜੀ ਵੀ ਕਿਸਮ ਦੀ ਜ਼ਰੂਰਤ ਪੈ ਰਹੀ ਆ ਉਥੇ ਆਪਾਂ ਉਹਨੂੰ ਤਰਜੀਹ ਦੇ ਕੇ ਲਵਾ ਰਹੇ ਆਂ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀ ਆਂ ਸੰਗਤਾਂ ਨੂੰ ਵੀ ਇਹੋ ਬੇਨਤੀ ਕਰਾਂਗਾ ਵੀ ਬਾਬਾ ਜੀ ਦਾ ਵਿਆਹ ਆ ਰਿਹਾ ਤੇ ਆਓ ਆ ਕੇ ਆਪਾਂ ਬਟਾੜੇ ਪਹੁੰਚੀਏ ਔਰ 9 ਤਰੀਕ ਨੂੰ ਜਦੋਂ ਪਾਲਕੀ ਸਾਹਿਬ ਜਿਹੜੀ ਰিসিਵ ਕਰਾਂਗੇ ਆਪਾਂ ਹਸਰੀ ਦੇ ਪੁਲ ਦੇ ਉੱਤੇ ਇੱਕ ਆਤਿਸ਼ਬਾਜੀ ਦਾ ਜਿਹੜਾ ਵੱਖਰਾ ਜਿਹੜਾ ਦ੍ਰਿਸ਼ ਜਿਹੜਾ ਉਹ ਨਜ਼ਰ ਆਊਗਾ ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਸਾਰੇ ਸ਼ਹਿਰ ਵਾਸੀ ਆ ਕੇ ਇੱਥੇ ਆ ਕੇ ਇਕੱਠੇ ਹੋਣ ओके ਤੇ ਆਤਿਸ਼ਬਾਜੀ ਦਾ ਜਿਹੜਾ ਪਾਲਕੀ ਸਾਹਿਬ ਦਾ ਜੀ ਆਇਆਂ ਨੂੰ ਕਰੀਏ ਤੇ ਆਤਿਸ਼ਬਾਦੀ ਦਾ ਵੀ ਜਿਹੜਾ ਇੱਕ ਬੜਾ ਵਧੀਆ ਉਪਰਾਨਾ ਸਰਕਾਰ ਦੇ ਵੱਲੋਂ ਹਦਾਇਤਾਂ ਜਿਹੜੀਆਂ ਕੀਤੀਆਂ ਗਈਆਂ ਨੇ ਪ੍ਰਸ਼ਾਸਨ ਨੂੰ ਮੰਨ ਰਿਹਾ ਕਿ ਜਿੰਨੇ ਵੀ ਖੁੱਲੜਬਾਜ਼ ਵੀ ਉਹਨਾਂ ਨੂੰ ਇਸ ਵਾਰ ਕਿੰਦੀ ਜਰੂਰਤ ਹੈ ਦੇਖੋ ਜੀ ਗੱਲ ਕਲੀਅਰ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿੰਨੇ ਵੀ ਖੁੱਲੜਬਾਜ਼ ਵੀ ਕੌਣ ਨੇ ਸਾਡੇ ਪਰਿਵਾਰਾਂ ਦੇ ਮੈਂ ਕਹਿ ਸਕਦਾ ਵੀ ਸਾਡੇ ਲੋਕਲੀ ਉਹ ਕਿਹੜਾ ਪਾਕਿਸਤਾਨੋਂ ਆਉਂਦੇ ਆ ਜਾਂ ਬਾਹਰੋਂ ਮੈਂ ਇੱਕੋ ਗੱਲ ਉਹਨਾਂ ਨੂੰ ਪੰਜਾਬੀ ਜੇ ਵੀ ਦੱਸਣਾ ਚਾਹੁੰਨਾ ਵੀ ਆਪਾਂ ਸਾਡੇ ਘਰੇ ਵੀ ਪਰਿਵਾਰ ਹੈਗੇ ਨੇ ਅਸੀਂ ਚਾਹੁੰਦੇ ਆਂ ਵੀ ਬਟਾਲੇ ਨੂੰ ਇੱਕ ਪਰਿਵਾਰ ਵਾਲਾ ਮਾਹੌਲ ਦਿੱਤਾ ਜਾਵੇ ਨਾ ਕਿ ਆ ਆਪਾਂ ਜਿਹੜੀਆਂ ਉਹ ਲੜਬਾਜ਼ੀਆਂ ਕਰਕੇ ਵੀ ਆਪਾਂ ਆਪਣੇ ਆਪ ਨੂੰ ਸ਼ੋਅ ਕਰੀਏ ਵੀ ਉਹਦੇ ਵਿੱਚ ਕੋਈ ਚੰਗਿਆਈ ਨਹੀਂ ਉਹ ਆਪਣੇ ਆਪ 'ਚ ਪਤਾ ਲੱਗਦਾ ਵੀ ਇਸ ਬੰਦੇ ਦਾ ਮਾਈਂਡ ਜਾਂ ਬੰਦੇ ਦੀ ਦਿਸ਼ਾ ਇਹਨੂੰ ਸਿੱਖਿਆ ਜਿਹੜੀ ਹੈ ਇਹਦੇ ਪਰਿਵਾਰਾਂ ਵੱਲੋਂ ਕਿਹ ਤਰ੍ਹਾਂ ਦੀ ਮਿਲੀ ਹੈ ਸੋ ਇਹਦੇ ਵਿੱਚ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਉਹ ਲੜਬਾਜ਼ੀਆਂ ਤੋਂ ਬਿਲਕੁਲ ਐਰ ਕੀ ਸ਼ਕਤੀ ਵਰਤੀ ਗਈ ਹੈ ਔਰ ਵਰਤੀ ਜਾਊਗੀ ਜਿਹੜਾ ਵੀ ਕੋਈ ਫੜਿਆ ਗਿਆ ਇਸ ਕੰਮ ਦੇ ਵਿੱਚ ਉਹ ਬਖਸ਼ਿਆ ਨਹੀਂ ਜਾਊਗਾ